NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਫੋਰਟਿਸ ਹਸਪਤਾਲ, ਮਾਲ ਰੋਡ, ਲੁਧਿਆਣਾ ਵਿਖੇ ਡਾਕਟਰ ਮਨੀਸ਼ ਮੁੰਜਾਲ, ਜੋ ਕਿ ਰਾਸ਼ਟਰੀ ਪੁਰਸਕਾਰ ਜੇਤੂ ਹਨ ਅਤੇ ਕੰਨ, ਨੱਕ ਅਤੇ ਗਲੇ ਦੇ ਇਲਾਜ, ਨਿਊਰੋਟੋਲੋਜੀ, ਸਿਰ ਅਤੇ ਸਕਲ ਬੇਸ ਸਰਜਰੀ ਦੇ ਮਾਹਿਰ ਹਨ, ਹੁਣ ਹਸਪਤਾਲ ਨਾਲ ਜੁੜ ਗਏ ਹਨ। ਉਹਨਾਂ ਦੀ ਆਮਦ ਨਾਲ ਹਸਪਤਾਲ ਦੀਆਂ ਇਲਾਜੀ ਸੇਵਾਵਾਂ ਅਤੇ ਅਕਾਦਮਿਕ ਮਿਆਰਾਂ ਮਿਆਰ ਹੋਰ ਉੱਚਾ ਹੋਵੇਗਾ। ਇੱਥੇ ਦੱਸਣਯੋਗ ਹੈ ਕਿ ਡਾਕਟਰ ਮੁੰਜਾਲ ਉਹਨਾਂ ਮਾਹਿਰਾਂ ਵਿੱਚੋਂ ਹਨ ਜੋ ਉੱਚ ਜੋਖਮ ਅਤੇ ਜਟਿਲ ਕੰਨ, ਨੱਕ ਅਤੇ ਗਲੇ ਦੀਆਂ ਬਿਮਾਰੀਆਂ ਦੀ ਸਰਜਰੀ ਕਰਦੇ ਹਨ, ਜੋ ਆਮ ਤੌਰ ਤੇ ਹੋਰ ਡਾਕਟਰ ਨਹੀਂ ਕਰਦੇ। ਉਹਨਾਂ ਕੋਲ ਪੈਂਤੀ ਸਾਲ ਤੋਂ ਵੱਧ ਦਾ ਤਜਰਬਾ ਹੈ। ਉਹ ਪਹਿਲਾਂ ਦਇਆਨੰਦ ਮੈਡੀਕਲ ਕਾਲਜ, ਲੁਧਿਆਣਾ ਵਿੱਚ ਬਤੌਰ ਪ੍ਰੋਫੈਸਰ ਦੇ ਨਾਲ-ਨਾਲ ਵਿਭਾਗ ਮੁਖੀ ਅਤੇ ਕ੍ਰਿਸਚਨ ਮੈਡੀਕਲ ਕਾਲਜ ਵਿੱਚ ਲੈਕਚਰਰ ਰਹਿ ਚੁੱਕੇ ਹਨ। ਉਹਨਾਂ ਨੇ ਆਪਣੀ ਮਾਹਿਰਤਾ ਦੇ ਤਿੰਨ ਸੌ ਪੰਜਾਹ ਤੋਂ ਵੱਧ ਲੇਖ ਲਿਖੇ ਅਤੇ ਵੀਹ ਤੋਂ ਵੱਧ ਅੰਤਰਰਾਸ਼ਟਰੀ ਗੋਲਡ ਮੈਡਲ ਜਿੱਤੇ ਹਨ। ਇਸ ਤੋਂ ਇਲਾਵਾ ਸੱਠ ਤੋਂ ਵੱਧ ਪੋਸਟ ਗ੍ਰੈਜੂਏਟ ਡਾਕਟਰ ਤਿਆਰ ਕੀਤੇ ਹਨ। ਉਹਨਾਂ ਦੀ ਸਰਜੀਕਲ ਮਾਹਰਤਾ ਵਿੱਚ ਸਕੂਲ ਬੇਸ ਸਕਲ ਬੇਸ ਦੀ surgery, cochlear implant, endoscopic sinus surgery, ਆਵਾਜ਼ ਵਾਲੀ ਨਲੀ ਦੀ ਰੀਕਨਸਟਰਕਸ਼ਨ ਅਤੇ ਸਿਰ ਗਲੇ ਦੇ ਟਿਊਮਰ ਦੀ ਸਰਜਰੀ ਸ਼ਾਮਲ ਹਨ। ਉਹ ਭਾਰਤ ਭਰ ਵਿੱਚ ਆਪਣੇ ਉੱਚ ਦਰਜੇ ਦੇ ਨਤੀਜਿਆਂ ਲਈ ਜਾਣੇ ਜਾਂਦੇ ਹਨ। ਫੋਰਟਿਸ ਹਸਪਤਾਲ ਦੇ ਫੈਸਿਲਿਟੀ ਡਾਇਰੈਕਟਰ ਸ਼੍ਰੀ ਗੁਰਦਰਸ਼ਨ ਸਿੰਘ ਮੰਗਟ ਨੇ ਕਿਹਾ ਕਿ ਸਾਨੂੰ ਡਾਕਟਰ ਮਨੀਸ਼ ਮੁੰਜਾਲ ਨੂੰ ਫੋਰਟਿਸ ਟੀਮ ਵਿੱਚ ਸ਼ਾਮਲ ਕਰਕੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਉਹਨਾਂ ਦੀ ਮਹਾਰਤ ਅਤੇ ਅਨੁਭਵ ਸਾਡੀ ਟੀਮ ਨੂੰ ਹੋਰ ਮਜ਼ਬੂਤ ਬਣਾਏਗਾ ਅਤੇ ਇਲਾਕੇ ਦੇ ਮਰੀਜ਼ਾਂ ਨੂੰ ਵਧੀਆ ਇਲਾਜ ਮਿਲੇਗਾ। ਵਧੇਰੇ ਜਾਣਕਾਰੀ ਦਿੰਦੇ ਹੋਏ ਸ਼੍ਰੀ ਮੰਗਟ ਨੇ ਦੱਸਿਆ ਕਿ ਡਾਕਟਰ ਮੁੰਜਾਲ ਹਰ ਸੋਮਵਾਰ ਤੋਂ ਸ਼ਨੀਵਾਰ ਤੱਕ ਸਵੇਰੇ ਸਾਢੇ ਨੌਂ ਤੋਂ ਦੁਪਹਿਰ ਚਾਰ ਵਜੇ ਤੱਕ ਫੋਰਟਿਸ ਹਸਪਤਾਲ, ਮਾਲ ਰੋਡ, ਲੁਧਿਆਣਾ ਵਿੱਚ ਉਪਲਬਧ ਹੋਣਗੇ।